ਤੇ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਬਹਾਦਰਗੜ੍ਹ 'ਚ ETT ਤੇ TET ਪਾਸ ਇਹ ਬੇਰੁਜ਼ਗਾਰ ਅਧਿਆਪਕ ਆਪਣੀਆਂ ਮੰਗਾਂ ਮਨਵਾਉਣ ਲਈ ਪਾਣੀ ਦੀ ਟੈਂਕੀ ਤੇ ਚੜ੍ਹ ਗਏ ਨੇ ਤੇ ਅਧਿਆਪਕਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ। ਹੁਣ ਅੱਜ ਮੀਟਿੰਗ ਹੈ, ਕੀ ਕੁਝ ਨਿਕਲ ਕੇ ਸਾਹਮਣੇ ਆਏਗਾ ਵੇਖਣ ਵਾਲੀ ਗੱਲ ਰਹੇਗੀ, ਪਰ ਪ੍ਰਦਰਸ਼ਨ ਤੇ ਵੀ ਇੱਕ ਨਜ਼ਰ ਜ਼ਰੂਰ ਪਾ ਲੈਂਦੇ ਹਾਂ।
ਨਰਸਾਂ ਤੋਂ ਬਾਅਦ ਹੁਣ ਪਟਿਆਲਾ ਦੇ ਬਹਾਦਰਗੜ੍ਹ ਵਿੱਚ ETT TET ਪਾਸ ਬੇਰੁਜ਼ਗਾਰ ਅਧਿਆਪਕਾਂ ਨੇ ਵੀ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਸੰਘਰਸ਼ ਸ਼ੁਰੂ ਕੀਤਾ ਹੈ। ਇਹ ਅਧਿਆਪਕ ਪਾਣੀ ਵਾਲੀ ਟੰਕੀ ਦੇ ਉੱਤੇ ਚੜ੍ਹ ਗਏ ਤੇ ਸਰਕਾਰ ਦੇ ਖਿਲਾਫ ਮੁਜ਼ਾਹਰਾ ਕੀਤਾ। ਅਧਿਆਪਕਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਨੇ ਉਹਨਾਂ ਨਾਲ ਵਾਅਦਾ ਖਿਲਾਫੀ ਕੀਤੀ ਹੈ ਤੇ ਇਸੇ ਲਈ ਉਹ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋਏ ਨੇ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਜਦੋਂ ਤੱਕ ਪੰਜਾਬ ਸਰਕਾਰ ਉਹਨਾਂ ਨੂੰ ਪੱਕੇ ਕਰਨ ਸੰਬੰਧੀ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਉਹਨਾਂ ਦਾ ਇਹ ਪ੍ਰਦਰਸ਼ਨ ਜਾਰੀ ਰਹੇਗਾ।
ਤਕਰੀਬਨ ਦੋ ਸਾਲ ਹੋ ਚੱਲੇ ਆ, ਅਸੀਂ ਸਰਕਾਰ ਕੋਲੋਂ ਆਪਦੇ ਰੁਜ਼ਗਾਰ ਲਈ ਗੁਹਾਰ ਲਗਾ ਰਹੇ ਹਾਂ। ਅਲੱਗ-ਅਲੱਗ ਥਾਵਾਂ ਤੇ ਅਸੀਂ ਪ੍ਰੋਟੈਸਟ ਵੀ ਕੀਤੇ ਅਤੇ ਸਿੱਖਿਆ ਮੰਤਰੀ ਨਾਲ ਅਸੀਂ ਮੀਟਿੰਗਾਂ ਵੀ ਕੀਤੀਆਂ, ਪਰ ਲਾਰਿਆਂ ਤੋਂ ਸਿਵਾ ਸਾਨੂੰ ਕੁਝ ਨਹੀਂ ਮਿਲਿਆ ਅਜੇ ਤੱਕ। ਅੱਜ ਅਸੀਂ ਜਿਹੜੇ ਕਿ ਪਟਿਆਲੇ ਦੇ ਵਿੱਚ ਬਹਾਦਰਗੜ੍ਹ ਦੇ ਕੋਲ ਟੈਂਕੀ ਦੇ ਉੱਪਰ ਅਸੀਂ ਚੜ੍ਹੇ ਹਾਂ। ਸਾਡੇ ਸਾਥੀ ਜਿਹੜੇ ਟੈਂਕੀ ਦੇ ਉੱਪਰ ਚੜ੍ਹੇ ਹਨ, ਅਸੀਂ ਉਹਨਾਂ ਦੇਰ ਤੱਕ ਟੈਂਕੀ ਤੋਂ ਨਹੀਂ ਉਤਰਾਂਗੇ ਜਿੰਨੀ ਦੇਰ ਤੱਕ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ।
ਇਹਨਾਂ ਅਧਿਆਪਕਾਂ ਨੇ ਐਲਾਨ ਕੀਤਾ ਹੈ ਕਿ ਪ੍ਰਦਰਸ਼ਨ ਦੇ ਦੌਰਾਨ ਜੇਕਰ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦੀ ਜ਼ਿੰਮੇਵਾਰ ਸੂਬਾ ਸਰਕਾਰ ਹੋਵੇਗੀ। ਜ਼ਿਕਰਯੋਗ ਹੈ ਕਿ ਇਹ ਅਧਿਆਪਕ ਪਿਛਲੇ ਕਈ ਦਿਨਾਂ ਤੋਂ ਮੁੱਖ ਮੰਤਰੀ ਦੇ ਨਾਲ ਮੀਟਿੰਗ ਦਾ ਇੰਤਜ਼ਾਰ ਕਰ ਰਹੇ ਨੇ ਤਾਂ ਜੋ ਉਹਨਾਂ ਨੂੰ ਰੈਗੂਲਰ ਕਰਨ ਸੰਬੰਧੀ ਉਹ ਆਪਣੀ ਮੰਗ ਮੁੱਖ ਮੰਤਰੀ ਸਾਹਮਣੇ ਚੁੱਕ ਸਕਣ, ਪਰ ਹਾਲੇ ਤੱਕ ਉਹਨਾਂ ਦੀ ਮੁੱਖ ਮੰਤਰੀ ਨਾਲ ਕੋਈ ਮੁਲਾਕਾਤ ਨਹੀਂ ਹੋ ਸਕੀ ਤੇ ਨਿਰਾਸ਼ ਹੋਏ ਅਧਿਆਪਕ ਹੁਣ ਪ੍ਰਦਰਸ਼ਨ ਕਰ ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਟਿਆਲਾ ਤੋਂ ਅਵਿਨਾਸ਼ ਕੰਬੋਜ ਦੀ ਰਿਪੋਰਟ, Living India News.
ਸੋ ਇਸੇ ਖਬਰ ਤੇ ਸੁਮਿਤ ਜੋਸ਼ੀ ਵੀ ਸਾਡੇ ਨਾਲ ਜੁੜ ਚੁੱਕੇ ਨੇ ਤੇ ਸੁਮਿਤ ਜੋਸ਼ੀ ਤੋਂ ਅਸੀਂ ਪੁੱਛ ਲੈਂਦੇ ਹਾਂ। ਸੁਮਿਤ, ਜੇ ਅਸੀਂ ਗੱਲ ਕਰੀਏ, ਇੱਕ ਪਾਸੇ ਚੇਤਾਵਨੀ ਆਉਂਦੀ ਹੈ, ਜੇ ਕੁਝ ਦੇਰ ਪਹਿਲੇ ਚੇਤਾਵਨੀ ਆਉਂਦੀ ਹੈ ਕਿ ਜੇ ਅੱਜ ਵੀ ਮੀਟਿੰਗ ਰੱਦ ਹੋ ਗਈ ਤਾਂ ਫਿਰ ਅੱਜ ਹੀ ਐਲਾਨਾਂਗੇ ਆਪਣਾ ਅੰਦੋਲਨ ਤੇ ਅੱਜ ਤੋਂ ਹੀ ਸ਼ੁਰੂ ਕਰ ਦੇਵਾਂਗੇ, ਘਰਾਂ ਨੂੰ ਨਹੀਂ ਜਾਵਾਂਗੇ, ਅੰਦੋਲਨ ਦੀ ਰਾਹ ਤੇ ਹੀ ਜਾਵਾਂਗੇ, ਤੇ ਦੂਜੇ ਪਾਸੇ ਇੱਕ ਵਕਤ ਮੁਕਰਰ ਕਰ ਦਿੱਤਾ ਜਾਂਦਾ ਹੈ ਕਿ ਕੈਬਨਿਟ ਮੀਟਿੰਗ ਤੋਂ ਪਹਿਲਾਂ ਤਿੰਨ ਵਜੇ ਜਿਹੜੀ ਹੈ ਇਹਨਾਂ ਅਧਿਆਪਕਾਂ ਨਾਲ ਮੀਟਿੰਗ ਹੋਏਗੀ।
ਦੇਖੋ, ਜੋ ਖਬਰ ਆ ਰਹੀ ਹੈ ਉਹ ਇਹੀ ਹੈਗੀ ਹੈ ਕਿਉਂਕਿ ਅਠਾਈ ਤਰੀਕ ਨੂੰ ਚਾਰ ਤੋਂ ਪੰਜ ਜਥੇਬੰਦੀਆਂ ਦੀ ਮੀਟਿੰਗ ਮੁੱਖ ਮੰਤਰੀ ਦੇ ਨਾਲ ਰੱਖੀ ਗਈ ਸੀ, ਲੇਕਿਨ ਉਹ ਬਾਅਦ ਚ ਕੈਂਸਲ ਕਰ ਦਿੱਤੀ ਗਈ। ਪਰ ਅੱਜ ਜੋ ਖਬਰ ਇਹੀ ਆ ਰਹੀ ਹੈ ਕਿ ਤਿੰਨ ਵਜੇ, ਯਾਨੀ ਕਿ ਕੈਬਨਿਟ ਮੀਟਿੰਗ ਪੰਜ ਵਜੇ ਸ਼ੁਰੂ ਹੋਣੀ ਹੈ, ਤਾਂ ਉਸ ਤੋਂ ਪਹਿਲਾਂ, ਕਿਉਂਕਿ ਬੜੇ ਲੰਬੇ ਸਮੇਂ ਤੋਂ ਅਧਿਆਪਕਾਂ ਦੀ ਮੰਗ ਸੀਗੀ ਪੇ ਸਕੇਲ ਨੂੰ ਲੈ ਕੇ ਕਿ ਆਖਿਰਕਾਰ ਮੁੱਖ ਮੰਤਰੀ ਨਾਲ ਉਹਨਾਂ ਦੀ ਬੈਠਕ ਕਰਾਈ ਜਾਵੇ, ਤਾਂ ਉਹ ਬੈਠਕ ਹੈ ਜਿਹੜੀ ਅੱਜ ਹੋਣੀ ਹੈਗੀ ਹੈ ਮੁੱਖ ਮੰਤਰੀ ਨਿਵਾਸ ਚੰਡੀਗੜ੍ਹ ਵਿਖੇ।
ਜੀ।
ਤੇ ਕਿਹਾ ਜਾ ਸਕਦਾ ਕਿ ਆਖਿਰਕਾਰ ਸਿੱਟਾ ਇਹਦਾ ਕੀ ਨਿਕਲਦਾ ਉਹ ਹੁਣੀ ਕਹਿਣਾ ਔਖਾ ਲੱਗਦਾ ਹੈ, ਪਰ ਇੰਨਾ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਜੋ ਅਧਿਆਪਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ ਕਿ ਮੁੱਖ ਮੰਤਰੀ ਨਾਲ ਮੀਟਿੰਗ ਕਰਕੇ ਜਾਂ ਮੁੱਖ ਮੰਤਰੀ ਅੱਗੇ ਆਪਣੀ ਗੱਲ ਰੱਖ ਸਕਦੇ ਨੇ, ਤਾਂ ਉਹ ਮੌਕਾ ਅੱਜ ਉਹਨਾਂ ਨੂੰ ਮਿਲ ਸਕਦਾ ਹੈਗਾ।
ਜੀ, ਇਸ ਜਾਣਕਾਰੀ ਲਈ ਤੁਹਾਡਾ ਧੰਨਵਾਦ। ਸੋ ਮੌਕਾ ਜਿਹੜਾ ਹੈ ਉਹ ਅਧਿਆਪਕਾਂ ਨੂੰ ਅੱਜ ਮਿਲ ਸਕਦਾ ਹੈ। ਅੱਜ ਰਾਹਤ ਦੀ, ਕੁਝ ਰਾਹਤ ਦੀ ਉਮੀਦ ਲਾਈ ਬੈਠੇ ਨੇ। ਬਾਕੀ ਇਹ ਕਿਸ ਹੱਦ ਤੱਕ ਉਮੀਦਾਂ ਜਿਹੜੀਆਂ ਨੇ, ਰਾਹਤ ਜਿਹੜੀ ਹੈ, ਇਹ ਸਿਰੇ ਚੜ੍ਹਨ ਵਾਲੀ ਗੱਲ ਲੱਗੇਗੀ, ਇਹ ਅਜੇ ਤਿੰਨ ਵਜੇ ਤੋਂ ਬਾਅਦ ਹੀ ਸਮਝ ਆਏਗੀ, ਜਦ ਇਹਨਾਂ ਦੀ ਆਪਸ 'ਚ ਮੀਟਿੰਗ ਹੋ ਜਾਏਗੀ ਕਿ ਰਾਹ ਜਿਹੜੀ ਹੈ ਉਹ ਰਾਹਤ ਦੀ ਹੈ ਕਿ ਰਾਹ ਜਿਹੜੀ ਹੈ ਅੰਦੋਲਨ ਦੀ ਹੈ।